ਚਾਰ ਵਰਨ ਇਕ ਵਰਨ ਹੋਏ।
ਜਿਹੜੇ ਚਾਰ ਵਰਨ ਨੇ, ਖੱਤਰੀ, ਬ੍ਰਾਹਮਣ, ਸੂਦ, ਵੈਸ। ਹੁਣ ਜੇ ਕਿਤੇ ਪੜ੍ਹੀਏ ਨਾ ਤੇ ਬੜਾ ਮਨ ਹੈਰਾਨ ਹੋ ਜਾਂਦਾ ਵੀ ਕਿੰਨਾ ਵਿਤਕਰਾ ਸੀ ਸਾਡੇ ਤੇ। ਆਪਾਂ ਤਾਂ ਗੁਰਮੁਖੋ ਕਿਰਤ ਖਾਣਾ, ਆਪਾਂ ਤਾਂ ਗੁਰੂ ਦੀ ਕਦਰ ਨਹੀਂ ਕਰਦੇ। ਮੈਂ ਬੇਨਤੀ ਕਰਾਂਗਾ ਜਿੰਨੇ ਤੁਸੀਂ ਭੈਣ ਭਰਾ ਹੋ ਨਾ, ਇੱਕ ਮੇਰੇ ਆਖਣ ਤੇ ਇੱਕ ਨਿੱਕੀ ਜਿਹੀ ਕਿਤਾਬ ਪੜ੍ਹਨੀ, ਕਾਹਨ ਸਿੰਘ ਨਾਭਾ ਦੀ ਹਮ ਹਿੰਦੂ ਨਹੀਂ, ਆਮ ਮਿਲਦੀ ਬੜੀ ਸਸਤੀ ਹੈ, ਹਮ ਹਿੰਦੂ ਨਹੀਂ, ਭਾਈ ਕਾਹਨ ਸਿੰਘ ਨਾਭਾ ਦੀ। ਉੱਥੇ ਉਹਨਾਂ 'ਚ ਲਿਖਿਆ ਵੀ ਜਿਹੜਾ ਬ੍ਰਾਹਮਣ ਹੈ ਨਾ, ਵੇਖੋ, ਉਹਨੇ ਜਨੇਊ ਪਾਉਣਾ ਤੇ ਰੇਸ਼ਮ ਦਾ ਪਾਉਣਾ ਹੈ ਵੀ ਉਹਨੂੰ ਚੁਭੇ ਨਾ, ਤੇ ਜਿਹੜਾ ਖੱਤਰੀ ਹੈ ਇਹਨੇ ਸੂਤ ਦਾ ਪਾਉਣਾ ਹੈ, ਤੇ ਜਿਹੜਾ ਸਾਰੀ ਜ਼ਿੰਦਗੀ ਮਰ ਗਿਆ ਕੰਡਿਆਂ ਦੇ ਵਿੱਚ, ਤੂੜੀ ਵਿੱਚ, ਉਹਦੇ ਜਨੇਊ ਦੀ ਵਾਰੀ ਆਈ ਤੇ ਉਹਨੂੰ ਕਹਿੰਦੇ ਸੁਨਕੜੇ ਦਾ ਪਾ ਦਿਓ, ਨਾ ਉਹਨੂੰ ਵਿਚਾਰੇ ਨੂੰ ਕਿਤੇ ਸੂਤ ਭੋਰਾ ਲੱਭਾ ਤੇ ਨਾ ਉਹਨੂੰ ਰੇਸ਼ਮ ਲੱਭਾ। ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ, ਜੇ ਮੈਂ ਕੋਲੋਂ ਕਹਾਂ 295 ਸਰਕਾਰ ਨੇ ਤਿਆਰ ਹੀ ਰੱਖੀ, ਠੋਕ ਦਿਓ। ਜਿਹੜਾ ਸੱਚ ਬੋਲਦਾ ਨਾ 295 ਫੜ ਤਿਆਰ, ਵੀ ਤੂੰ ਸੱਚ ਬੋਲਿਆ ਚੁੱਕ 295। ਤੇ ਮੈਂ ਹੁਣ ਉੱਥੋਂ ਤੱਕ ਕਹਿ ਵੀ ਤੁਸੀਂ 295 ਨਹੀਂ, ਤੁਸੀਂ 2950 ਲਾਓ, ਪਰ ਮੈਂ ਗੁਰੂ ਕਾ ਗ੍ਰੰਥੀ ਹਾਂ, ਮੈਂ ਚਾਹੁੰਦਾ ਵੀ ਕਿਤੇ ਮੇਰੇ ਬਾਬੇ ਮਨੀ ਸਿੰਘ ਬੰਦ ਬੰਦ ਕੱਟੇ ਜਾਣ ਤਾਂ ਕਿ ਮੇਰਾ ਜੀਵਨ ਸਫਲਾ ਹੋ ਜਾਏ। ਦਰਬਾਰ ਸਾਹਿਬ ਦਾ ਗ੍ਰੰਥੀ ਹਾਂ, ਜੇ ਦਰਬਾਰ ਸਾਹਿਬ ਦਾ ਗ੍ਰੰਥੀ ਵੀ ਸੱਚ ਨਹੀਂ ਬੋਲਦਾ ਤੇ ਕਹਿੰਦਾ ਮੈਂ ਬਾਬੇ ਮਨੀ ਸਿੰਘ ਦੀ ਥਾਂ ਤੋਂ ਤਾਂ ਬੰਦ ਬੰਦ ਕਟਾ ਲਏ ਸੀ। ਮੈਂ ਹੁਣ 295 ਦਰਦਾ, ਮੈਂ ਨਾ ਸਿੱਧਾ ਸਰਕਾਰ ਨੂੰ ਕਿਹਾ 2950 ਠੋਕੋ 10 ਗੁਣਾ ਹੀ। ਇਹ ਮੈਂ ਨਹੀਂ ਕਹਿੰਦਾ, ਤੁਸੀਂ ਕਹਿਣਾ ਗਿਆਨੀ ਜੀ ਜਜ਼ਬਾਤੀ ਹੋ, ਗੁੱਸੇ ਹੋ ਗਏ। ਮੈਂ ਜਜ਼ਬਾਤੀ ਨਹੀਂ ਹੋਇਆ, ਇਤਿਹਾਸ 'ਚ ਲਿਖਿਆ ਹੈ। ਜਦੋਂ ਬਾਬਾ ਵੇਈਂ ਨਦੀ ਚੋਂ ਬਾਹਰ ਨਿਕਲਿਆ ਨਾ, ਤੇ ਉੱਥੇ ਇਤਿਹਾਸ ਪੜ੍ਹਨਾ, ਉੱਥੇ ਲਿਖਿਆ ਵੀ ਗੁਰੂ ਨਾਨਕ ਪਾਤਸ਼ਾਹ ਨੇ ਆਪਣੇ ਸਿਰ ਤੇ ਕਫਨ ਬੱਧਾ। ਇਹ ਲਿਖਿਆ ਹੋਇਆ ਜੀ। ਕਹਿੰਦੇ ਕਫਨ ਬੰਨ੍ਹ ਕੇ ਆਖਿਆ ਨਾ ਹਮ ਹਿੰਦੂ ਨਾ ਮੁਸਲਮਾਨ, ਤੇ ਭਾਈ ਮਰਦਾਨਾ ਤਾਂ ਗੁਰੂ ਪਾਤਸ਼ਾਹ ਤੋਂ ਇੱਕ ਪਲ ਪਾਸੇ ਨਹੀਂ ਹੁੰਦਾ। ਜਦੋਂ ਬਾਬੇ ਨਾਨਕ ਨੂੰ ਮੱਥਾ ਟੇਕਦਾ ਨਾ, ਤੇ ਪਤਾ ਨਹੀਂ ਮੈਂ ਕਾਫਰ ਹਾਂ ਕਿ ਮੋਮਨ, ਤਾਂ ਰੱਬ ਗੁਰੂ ਨਾਨਕ ਹੀ ਜਾਣੇ, ਪਰ ਮੈਂ ਬਾਬੇ ਮਰਦਾਨੇ ਨੂੰ ਮੱਥਾ ਟੇਕਣ ਤੋਂ ਰਹਿ ਨਹੀਂ ਸਕਦਾ। ਮੇਰੇ ਮਨ 'ਚ ਬਾਬੇ ਮਰਦਾਨੇ ਦੇ ਪ੍ਰਤੀ ਤੇ ਬੇਬੇ ਨਾਨਕੀ ਪ੍ਰਤੀ ਇੰਨੀ ਸ਼ਰਧਾ ਕੁੱਟ-ਕੁੱਟ ਕੇ ਭਰੀ ਆ ਨਾ, ਜਦੋਂ ਮੈਂ ਬਾਬੇ ਮਰਦਾਨੇ ਤੇ ਬੇਬੇ ਨਾਨਕੀ ਦਾ ਨਾਂ ਲਿਆ, ਮੇਰਾ ਲੂੰ ਲੂੰ ਖੁਸ਼ੀ ਵਿੱਚ ਆ ਜਾਂਦਾ। ਬਾਬੇ ਮਰਦਾਨੇ ਨੇ ਆਖਿਆ ਵੀ ਮਹਾਰਾਜ ਜੀ ਆਹ ਕੀ ਲਿਬਾਸ ਧਾਰਿਆ ਈ, ਕਿਤੇ ਤੂੰ ਮੋਦੀ ਖਾਨੇ ਦਾ ਮਾਲਕ ਤੇ ਅੱਗੇ ਪਿੱਛੇ ਤੇਰੇ ਨੌਕਰ ਚਾਕਰ ਫਿਰਦੇ ਨੇ, ਹੁਣ ਖੱਫਣ ਬੰਨ੍ਹ ਲਿਆ ਈ। ਤੇ ਬਾਬਾ ਨਾਨਕ ਕਹਿਣ ਲੱਗਾ, ਮਰਦਾਨਿਆ ਸੱਚ ਬੋਲਣ ਲਈ ਖੱਫਣ ਬੰਨ੍ਹਣਾ ਹੀ ਪੈਂਦਾ। ਜਿਹਨੇ ਸੱਚ ਬੋਲਣਾ ਨਾ ਉਹਨੂੰ ਖੱਫਣ ਬੰਨ੍ਹਣਾ ਹੀ ਪਏਗਾ, ਵੀ ਪਤਾ ਨਹੀਂ ਕਦੋਂ ਉਹਨੂੰ ਕੋਈ ਖਤਮ ਕਰ ਦੇ ਜਾਂ ਉਹਨੂੰ ਕੋਈ ਮਾਰ ਦੇ। ਉਹਦਾ ਸਰੀਰ ਤਾਂ ਮਾਰਿਆ ਜਾਏਗਾ ਲੇਕਿਨ ਸੱਚ ਨਹੀਂ ਜੇ ਮਰਨਾ।
ਜਿਹਨੂੰ ਆਪਾਂ ਕਤਲ ਕਰਾਂਗੇ ਨਾ, ਮਨਸੂਰ ਨੂੰ ਹਜ਼ਾਰਾਂ ਸਾਲ ਗਏ ਨੂੰ ਹੋ ਗਏ, ਲੇਕਿਨ ਮਨਸੂਰ ਨੂੰ ਅਸੀਂ ਚੇਤੇ ਕਰਦੇ ਹਾਂ। ਸਕਰਾਤ ਨੂੰ ਹਜ਼ਾਰਾਂ ਸਾਲ ਹੋ ਗਏ, ਸਕਰਾਤ ਨੂੰ ਚੇਤੇ ਕਰਦੇ ਹਾਂ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੇ ਸਾਲਾਂ ਦੀ ਗਿਣਤੀ ਕਰ ਲਓ, ਕਿੰਨੇ ਸੌ ਸਾਲ ਹੋ ਗਿਆ ਔਰੰਗਜ਼ੇਬ ਨੂੰ ਲਾਹਨਤਾਂ ਤੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਅਸੀਂ ਮੱਥਾ ਟੇਕਦੇ ਹਾਂ। ਇਹ ਸੁਭਾਵਿਕ ਜ਼ਿੰਦਗੀ ਦੀ ਵਾਪਰੀ ਘਟਨਾ ਸਾਨੂੰ ਚੇਤੇ ਆ ਗਈ। ਜਦੋਂ ਐਮਰਜੈਂਸੀ ਲੱਗੀ ਹੈ ਨਾ, ਅਸੀਂ ਔਰੰਗਾਬਾਦ ਸ਼ਹਿਰ, ਬਾਬਾ ਜਿਹੜਾ 18 ਸਿੰਘ ਸੀ ਉਹਦਾ ਔਰੰਗਾਬਾਦ ਦਾ ਸੀ, ਜਿਹੜਾ ਸ਼ਹੀਦ ਹੋਇਆ ਬਾਬਾ 18 ਸਿੰਘ ਜੀ, ਉਹਦੇ ਨਗਰ 'ਚ ਗਏ ਤੇ ਜਦੋਂ ਉੱਥੇ ਪ੍ਰਵੇਸ਼ ਕਰਨਾ ਸੀ, ਕੁਦਰਤੀ ਤੌਰ ਤੇ ਇੰਦਰਾ ਗਾਂਧੀ ਉੱਥੇ ਉਤਰਨ ਲੱਗੀ, ਉਹਦੀ ਫਲਾਈਟ ਸੀ ਥੱਲੇ ਆਉਣ ਦੀ, ਤੇ ਚੌਂਕ ਸਾਨੂੰ ਉਹਨਾਂ ਮੁਲਾਜ਼ਮਾਂ ਨੇ ਰੋਕ ਲਿਆ ਵੀ ਤੁਸੀਂ ਜਹਾਜ਼ ਉਤਰਨਾ ਬੀਬੀ ਦਾ ਤੇ ਤੁਸੀਂ ਖਲੋ ਜਾਓ। ਰੁਕਣਾ ਪਿਆ, ਪੁਲਿਸ ਨੇ ਰੋਕ ਲਿਆ। ਉਹ ਚੌਂਕ 'ਚ ਬਿਲਕੁਲ ਔਰੰਗਜ਼ੇਬ ਦੀ ਕਬਰ ਲਾਗੇ ਆ ਕੁਦਰਤੀ ਤੌਰ ਤੇ। ਸਾਨੂੰ ਸਿੰਘ ਸੰਤ ਕਹਿਣ ਲੱਗੇ, ਕਰਤਾਰ ਸਿੰਘ ਪੁੱਤਰੋ ਤੁਹਾਨੂੰ ਕੋਈ ਵਿਖਾਵਾਂ? ਅਸੀਂ ਕਿਹਾ ਜੀ ਵਿਖਾਓ। ਕਹਿੰਦੇ ਸੱਚ ਤੇ ਝੂਠ ਦਾ ਨਿਰਣਾ। ਤੁਰੇ ਫਿਰਦੇ ਸੜਕ ਤੋਂ ਉੱਪਰ, ਅਸੀਂ ਖਲੋਤੇ ਵੇਖੀਏ। ਉਸ ਔਰੰਗਜ਼ੇਬ ਦੀ ਕਬਰ ਦੇ ਜਿਹੜੇ ਉੱਥੇ ਆਮ ਆਮ ਲੋਕ ਤੁਰੇ ਫਿਰਦੇ ਸਨ, ਉੱਥੋਂ ਦੇ ਮਜੌਰ ਕਹਿ ਲਓ ਉਹਨਾਂ ਨੂੰ, ਉਹ ਆਏ, ਸਰਦਾਰ ਜੀ ਸਾਨੂੰ ਚੁਆਨੀ ਕੁ ਦਿਓ, ਅਸੀਂ ਰਾਤ ਨੂੰ ਤੇਲ ਬਾਲਣਾ ਇੱਥੇ ਕਬਰ ਦੇ ਉੱਪਰ। ਸੰਤ ਕਹਿਣ ਲੱਗੇ ਅੱਜ ਸੱਚ ਤੇ ਝੂਠ ਦਾ ਫਰਕ। ਹੁਣ ਸਾਨੂੰ ਸਾਡੀ ਬੁੱਧੀ ਇੰਨੀ ਤੀਖਣ ਨਹੀਂ ਸੀ, ਅਸੀਂ ਵੇਖੀ ਜਾਈ ਮੂੰਹ ਟੁੱਟ ਕੇ ਤਾਂ ਕਰਕੇ ਕਾ ਕਰਕੇ। ਕਹਿਣ ਲੱਗੇ ਵੀ ਇੱਕ ਜ਼ਮਾਨਾ ਸੀ ਇਸ ਔਰੰਗਜ਼ੇਬ ਨੇ 52 ਸਾਲ ਹਿੰਦੁਸਤਾਨ ਤੇ ਰਾਜ ਕੀਤਾ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਤੇ ਸਰਮਦ ਨੂੰ ਇਹਨੇ ਕਤਲ ਕੀਤਾ। ਅੱਜ ਇਹਦੀ ਕਬਰ ਤੇ ਚੁਆਨੀ ਚੁਆਨੀ ਦਾ ਮੰਗ ਕੇ ਤੇ ਦੀਵਾ ਜਗਾਇਆ ਜਾ ਰਿਹਾ ਹੈ। ਤੇ ਸਿੰਘੋ, ਉਸ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜਿਨ੍ਹਾਂ ਨੂੰ ਸ਼ਹੀਦ ਕੀਤਾ ਨਾ, ਉਹਨਾਂ ਦੇ ਦਰਬਾਰ ਦੇ ਉੱਪਰ ਗੁਰੂ ਕੇ ਸਿੱਖ ਲੱਖ ਲੱਖ ਰੁਪਈਆ ਭੇਟ ਕਰ ਕਹਿੰਦੇ ਨੇ, ਪਾਤਸ਼ਾਹ ਵੀ ਤੇਰੀ ਭੇਟਾ ਤੇ ਸਾਡੇ ਤੇ ਕਿਰਪਾ ਕਰੀ। ਇਹ ਮੰਗ ਰਹੇ ਨੇ, ਉਥੇ ਗੁਰੂ ਕੇ ਸਿੱਖ ਹੱਥ ਜੋੜ ਕੇ ਭੇਟਾ ਕਰਦੇ ਹਨ। ਇਹ ਹੈ ਸੱਚ। ਸੱਚ ਸਦੀਵੀ ਹੈ ਤੇ ਝੂਠ ਗੁਰਮੁਖ ਉਹ ਕੁਝ ਪਲਾਂ ਲਈ ਹੁੰਦਾ ਹੈ। ਗੁਰੂ ਸਾਡੇ ਤੇ ਕਿਰਪਾ ਕਰਨ ਕਿਤੇ ਅਸੀਂ ਸੱਚ ਦੇ ਗਾਹਕ ਬਣੀਏ। ਤੋ ਭਾਈ ਸਾਹਿਬ ਜੀ ਕਹਿੰਦੇ ਨੇ ਜਿਹੜੇ ਚਾਰ ਵਰਨ ਸਨ, ਉਹ ਵਿੱਚੇ ਗੱਲ ਰਹਿ ਚੱਲੀ ਸੀ। ਜਿਹੜਾ ਬ੍ਰਾਹਮਣ ਹੈ ਉਹਦਾ ਰੇਸ਼ਮ ਦਾ, ਜਿਹੜਾ ਖੱਤਰੀ ਉਹਦਾ ਸੂਤ ਦਾ, ਜਿਹੜਾ ਵੈਸ਼ ਹੈ ਉਹਦਾ ਵਿਚਾਰਾ ਸੁਨਗੜੇ ਦਾ, ਤੇ ਜਿਹੜਾ ਚੌਥੇ ਹਿੱਸੇ ਵਾਲਾ ਸ਼ੂਦਰ ਉਹਦੇ ਵਾਸਤੇ ਕੋਈ ਹੈ ਹੀ ਨਹੀਂ, ਉਹਨੂੰ ਕੋਈ ਨਹੀਂ ਹੱਕ ਜਨੇਊ ਪਾਉਣ ਦਾ। ਇੱਥੇ ਬਸ ਨਹੀਂ।
ਜਦੋਂ ਉਹ ਜਨੇਊ ਪਾਉਣਾ ਉਦੋਂ ਮੌਸਮ ਕਿਹੋ ਜਿਹਾ ਹੋਵੇ। ਆਪਾਂ ਤਾਂ ਕੱਲ੍ਹ ਅੰਮ੍ਰਿਤ ਛਕਣਾ ਜਿਹਨਾਂ ਗੁਰਮੁਖਾਂ ਨੇ, ਭਾਵੇਂ ਕੋਈ ਗਰੀਬ ਤੇ ਭਾਵੇਂ ਕੋਈ ਅਮੀਰ ਹੈ, ਇੱਕੋ ਜਿਹਾ ਮੌਸਮ ਹੈ ਨਾ। ਉਹਦੇ 'ਚ ਮੌਸਮ ਵੀ ਲਿਖਿਆ ਵੀ ਜਦੋਂ ਬ੍ਰਾਹਮਣ ਨੇ ਉਹ ਪਾਉਣਾ ਹੈ ਉਦੋਂ ਬਸੰਤ ਮੌਸਮ ਹੋਵੇ। ਜਦੋਂ ਬ੍ਰਾਹਮਣ ਨੇ ਪਾਉਣਾ ਨਾ ਉਦੋਂ ਬਸੰਤ ਮੌਸਮ ਹੋਵੇ, ਤੇ ਜਦੋਂ ਖੱਤਰੀ ਨੇ ਪਾਉਣਾ ਉਦੋਂ ਗਰਮੀ ਦਾ ਮੌਸਮ ਹੋਵੇ, ਤੇ ਵੈਸ਼ ਨੇ ਪਾਉਣਾ ਤੇ ਪੱਤਝੜ ਹੋਵੇ, ਉਦੋਂ ਪੱਤੇ ਝੜਦੇ ਹੋਣ। ਵੇਖੋ, ਬਸੰਤ ਮੌਸਮ ਵਿੱਚ ਬ੍ਰਾਹਮਣ ਨੇ ਪਾਉਣਾ, ਗਰਮੀਆਂ ਵਿੱਚ ਖੱਤਰੀ ਨੇ ਪਾਉਣਾ, ਤੇ ਜੇ ਉਹਨੇ ਗਰੀਬ ਨੇ ਕਿਤੇ ਪਾਉਣਾ ਹੀ ਵੈਸ਼ ਨੇ, ਤੇ ਉਹਨੂੰ ਕਹਿੰਦੇ ਪੱਤਝੜ ਆ ਲੈਣ ਦੇ, ਤੂੰ ਬਸੰਤ ਮੌਸਮ ਵਿੱਚ ਜਨੇਊ ਵੀ ਨਹੀਂ ਪਾ ਸਕਦਾ। ਇੰਨੀ ਕਾਣੀ ਬਣ ਜੇ। ਔਰ ਬੀਬੀਆਂ ਨੂੰ ਪਾਉਣ ਦੇ ਹੱਕ ਨਹੀਂ, ਤੇ ਭਾਵੇਂ ਬ੍ਰਾਹਮਣੀ ਹੈ ਤੇ ਭਾਵੇਂ ਖੱਤਰਾਣੀ ਹੈ। ਲੇਕਿਨ ਇਹ ਗੁਰੂ ਨਾਨਕ ਹੈ, ਇਹ ਆਪਾਂ ਕੱਲ੍ਹ ਪੱਖ ਵਿਚਾਰਾਂਗੇ। ਮੂਲ ਮੰਤਰ ਇੱਕੋ ਜਿਹਾ, ਗੁਰ ਮੰਤਰ ਇੱਕੋ ਜਿਹਾ, ਅੰਮ੍ਰਿਤ ਇੱਕੋ ਜਿਹਾ। ਇਹ ਨਹੀਂ ਵੀ ਬੀਬੀਆਂ ਨੂੰ ਅੰਮ੍ਰਿਤ ਪਤਲਾ ਤੇ ਬੰਦਿਆਂ ਨੂੰ ਗਾੜ੍ਹਾ। ਤੇ ਫਿਰ ਇਹ ਵੀ ਨਹੀਂ ਵੀ ਬੋਲ ਵਾਹਿਗੁਰੂ ਜੀ ਕੀ ਖਾਲਸੀ ਵਾਹਿਗੁਰੂ ਜੀ ਕੀ ਫਤਿਹ, ਇਹ ਨਹੀਂ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਭਾਵ ਰੰਚਕ ਮਾਤਰ ਵੀ ਪਾਰਸ਼ੈਲਿਟੀ ਨਹੀਂ, ਰੰਚਕ ਮਾਤਰ ਵੀ ਫਰਕ ਨਹੀਂ। ਜੇ ਗੁਰੂ ਗੋਬਿੰਦ ਸਿੰਘ ਸਾਡਾ ਪਿਤਾ ਹੈ ਤੇ ਨਾਲ ਬਰਾਬਰ ਮਾਤਾ ਸਾਹਿਬ ਕੌਰ ਨੂੰ ਰੱਖਿਆ, ਤੂੰ ਮਾਂ ਤੇ ਮੈਂ ਪਿਓ, ਕਿਉਂਕਿ ਮਾਂ ਤੋਂ ਬਿਨਾਂ ਪੁੱਤ ਹੋ ਹੀ ਨਹੀਂ ਸਕਦਾ। ਇਹ ਸਾਹਿਬ ਕੌਰ ਮਾਂ ਤੇ ਗੁਰੂ ਗੋਬਿੰਦ ਸਿੰਘ ਪਿਓ। ਇਹ ਜੇ ਇਸ ਪੰਕਤੀ ਦੀ ਵਿਆਖਿਆ, ਜਿਹੜੇ ਚਾਰ ਵਰਨ ਨੇ ਨਾ ਉਹਨਾਂ ਨੂੰ ਇੱਕ ਵਰਨ ਕਰ ਦਿੱਤਾ।
ਆਦਿ ਪੁਰਖ ਆਦੇਸ਼ ਕਰਾਇਆ।
ਤੇ ਜਿਹੜਾ ਆਦਿ ਪੁਰਖ ਹੈ ਨਾ, ਪਰਿਪੂਰਨ ਪਰਮਾਤਮਾ ਆਖਿਆ, ਉਹਨੂੰ ਨਮਸਕਾਰ ਕਰਨੀ ਹੈ। ਆਦੇਸ ਤਿਸ ਆਦੇਸ ਆਦ ਅਨੀਲ ਅਨਾਦ ਆਤ ਜੁਗ ਜੁਗ ਏਕੋ ਵੇਸ। ਜਿਹੜਾ ਮੁੱਢ ਤੋਂ ਵੀ ਪਹਿਲਾਂ ਸੀ ਨਾ, ਉਹਨੂੰ ਅਸੀਂ ਆਦੇਸ਼ ਕਹਿਣੀ ਹੈ, ਉਹਨੂੰ ਨਮਸਕਾਰ ਕਰਨੀ ਹੈ।
ਧਿਆਨ ਮੂਲ ਦਰਸ਼ਨ ਗੁਰੂ।
ਸੋ ਇਸ ਪ੍ਰਕਾਰ ਧਿਆਨਾਂ ਦਾ ਮੂਲ ਗੁਰੂ ਦਾ ਦਰਸ਼ਨ ਹੈ। ਆਪਾਂ ਗੁਰੂ ਕੇ ਦਰਸ਼ਨ ਕਰਨ ਆਉਂਦੇ ਆ ਨਾ, ਕਹਿੰਦੇ ਧਿਆਨਾਂ ਦਾ ਮੂਲ ਭਾਵ ਗੁਰੂ ਕੇ ਦਰਸ਼ਨ ਕਰ, ਗੁਰੂ ਨੂੰ ਆਪਣੇ ਨੇਤਰਾਂ ਵਿੱਚ ਵਸਾਉਣਾ ਕਰ।
ਛੇ ਦਰਸ਼ਨ ਦਰਸ਼ਨ ਵਿੱਚ ਆਇਆ।
ਇਸੇ ਲਈ ਛੇ ਦਰਸ਼ਨ ਮਤ ਗੁਰੂ ਦੇ ਦਰਸ਼ਨ ਵਿੱਚ ਆ ਜਾਂਦੇ ਹਨ। ਇਹ ਭਲਾ ਕੀ ਹੋਇਆ ਵੀ ਛੇ ਦਰਸ਼ਨ ਗੁਰੂ ਦੇ ਮੱਤ ਵਿੱਚ ਆ ਜਾਂਦੇ ਨੇ? ਛੇ ਦਰਸ਼ਨ ਗੁਰੂ ਦੇ ਮੱਤ ਵਿੱਚ ਇਸ ਤਰ੍ਹਾਂ ਆਉਂਦੇ ਨੇ। ਬਾਬਾ ਗੁਰਦਾਸ ਦੁਨਿਆਵੀ ਅਖੌਤੀ ਨੀਵੀਂ ਜਾਤੀ, ਬਾਬਾ ਜੈਦੇਵ ਬ੍ਰਾਹਮਣ, ਬਾਬਾ ਨਾਮਦੇਵ ਕੱਪੜੇ ਦਾ ਕੰਮ ਕਰਦਾ ਹੈ। ਲੇਕਿਨ ਇਹ ਵਿਤਕਰਾ ਨਹੀਂ ਵੀ ਬਾਬੇ ਜੈਦੇਵ ਨੂੰ ਮੱਥਾ ਟੇਕੋ ਤੇ ਰਵਿਦਾਸ ਨੂੰ ਨਾ ਟੇਕੋ।
ਵੀ ਜੈ ਦੇ ਬ੍ਰਾਹਮਣ ਤੇ ਵੱਡਾ ਹੈ ਤੇ ਰਵਿਦਾਸ ਚਮਿਆਰ ਨਾ ਟੇਕੋ। ਨਾ ਨਾ, ਆਪਾਂ ਜਿੰਨਾ ਚਿਰ ਬਾਬੇ ਰਵਿਦਾਸ ਨੂੰ ਮੱਥਾ ਨਹੀਂ ਟੇਕਦੇ, ਗੁਰੂ ਨਾਨਕ ਪਾਤਸ਼ਾਹ ਕਹਿੰਦਾ ਮੈਨੂੰ ਤੇਰਾ ਮੱਥਾ ਹੀ ਪ੍ਰਵਾਨ ਨਹੀਂ। ਜੇ ਤੂੰ ਆਨਾ ਨਾ ਵੀ ਗੁਰੂ ਨਾਨਕ ਵੱਡਾ ਤੇ ਜਾ ਚਲਾ ਜਾ, ਮੈਂ ਵੱਡਾ ਨਹੀਂ, ਮੈਂ ਤੇ ਇਹ ਸਾਰੇ ਇੱਕ ਰੂਪ ਹਾਂ। ਜਿਵੇਂ ਇੱਕ ਸਰੀਰ ਦੇ ਬਾਹਾਂ ਨੇ, ਅੰਗ ਪ੍ਰਤੰਗ ਨੇ ਬਾਕੀ, ਇਸੇ ਪ੍ਰਕਾਰ ਇਹ ਮੇਰੇ ਅੰਗ ਪ੍ਰਤੰਗ ਹਨ। ਗੁਰਮੁਖਾ ਇਹਨਾਂ ਨਾਲ ਜੁੜੇਗਾ ਨਾ ਤੇ ਜਿਵੇਂ 36 ਪ੍ਰਕਾਰ ਦੇ ਪਦਾਰਥਾਂ ਦੇ ਨਾਲ ਤ੍ਰਿਪਤੀ ਹੋ ਜਾਂਦੀ ਹੈ, ਇਸੇ ਪ੍ਰਕਾਰ ਇਹ ਭਗਤ, ਇਹ ਭੱਟ, ਇਹ ਗੁਰਦੇਵ, ਇਹਨਾਂ ਦੀ ਗਿਣਤੀ ਕਰ। ਜੇ ਇਹਨਾਂ ਦੇ ਸਿਧਾਂਤ ਨੂੰ ਅਪਣਾਏਗਾ ਤੇ ਗੁਰਮੁਖਾ ਤੂੰ ਤ੍ਰਿਪਤ ਹੋ ਜਾਏ, ਕਿਉਂਕਿ ਬਾਣੀ 36 ਮਹਾਂਪੁਰਖਾਂ ਦੀ ਬਾਣੀ ਹੈ। ਇਸ ਪ੍ਰਕਾਰ ਕਹਿਣ ਤੋਂ ਭਾਵ ਕਿ ਉਹ ਜਿਹੜੇ 6 ਦਰਸ਼ਨ ਨੇ ਨਾ, ਉਹਨਾਂ ਨੂੰ ਇੱਕ ਕਰ ਦਿੱਤਾ ਔਰ ਸਾਰਿਆਂ ਦਾ ਜਿਹੜਾ ਕੇਂਦਰ ਹੈ ਉਹ ਕੇਵਲ ਤੇ ਕੇਵਲ ਇੱਕ ਵਾਹਿਗੁਰੂ ਬਣਾ ਦਿੱਤਾ।
ਆਪੇ ਆਪ ਨ ਆਪ ਜਣਾਇਆ।
ਤੇ ਆਪਣੇ ਆਪ ਆਪਾ ਨਹੀਂ ਜਨਾਉਣਾ ਕੀਤਾ। ਇਹ ਨਹੀਂ ਆਖਿਆ ਵੀ ਕਹੋ ਵੀ ਇਕੱਲਾ ਗੁਰੂ ਨਾਨਕ ਵੱਡਾ ਤੇ ਬਾਕੀ ਛੋਟੇ ਨੇ, ਨਾ, ਸਾਰੇ ਇੱਕ ਹਨ। ਆਪਾਂ ਪੜ੍ਹਦੇ ਹਾਂ ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ, ਤਾਂ ਤੇ ਅੰਗਦ ਭਇਓ ਤਤ ਸਿਉ ਤਤ ਮਿਲਾਇਓ, ਅੰਗਦ ਕਿਰਪਾ ਧਾਰ ਅਮਰ ਸਤਿਗੁਰ ਥਿਰ ਕੀਓ, ਅਮਰਦਾਸ ਅੰਮ੍ਰਿਤ ਛਤਰ ਗੁਰ ਰਾਮੇ ਦੀਓ, ਗੁਰ ਰਾਮਦਾਸ ਦਰਸ਼ਨ ਪਰਸ ਕਹੈ ਮਥੁਰਾ ਅੰਮ੍ਰਿਤ ਬੈਣ, ਮੂਰਤ ਪੰਚ ਪ੍ਰਮਾਣ ਪੁਰਖ ਗੁਰੂ ਅਰਜਨ ਪਿੱਖੋ ਨੈਣ।
ਚਰਨ ਕਮਲ ਸ਼ਰਨਾਗਤੀ, ਸਾਧ ਸੰਗਤ ਮਿਲ ਗੁਰ ਸਿੱਖ ਆਏ।
ਹਾਂਜੀ, ਚਾਹੀਦਾ ਕੀ ਵੀ ਗੁਰੂ ਦੇ ਸਿੱਖ ਸਾਧ ਸੰਗਤ ਨਾਲ ਮਿਲ ਕੇ ਗੁਰੂ ਦੇ ਚਰਨ ਕਮਲਾਂ ਦੀ ਸ਼ਰਨ ਲੈਣ ਆਏ ਹਨ, ਲੈਣੀ ਚਾਹੀਦੀ ਹੈ।
ਅੰਮ੍ਰਿਤ ਦਿਸ਼ਟ ਨਿਹਾਲ ਕਰ,
ਔਰ ਗੁਰੂ ਜੀ ਨੇ ਅਮਰ ਦ੍ਰਿਸ਼ਟੀ ਦੇ ਨਾਲ ਨਿਹਾਲ ਪ੍ਰਸੰਨ ਕਰਕੇ
ਦਿਵ ਦ੍ਰਿਸ਼ਟ ਲੈ ਪੈਰੀ ਪਾਏ।
ਕਹਿੰਦੇ ਗਿਆਨ ਦ੍ਰਿਸ਼ਟੀ ਦੇ ਕੇ ਪੈਰੀਂ ਪਾਏ ਨੇ, ਭਾਵ ਨਿਮਰੀ ਭੂਤ ਕਰ ਦਿੱਤੇ ਨੇ, ਇਹਨਾਂ ਦੇ ਅੰਦਰ ਨਿਮਰਤਾ ਆ ਗਈ।
ਚਰਨ ਰੇਨ ਮਸਤਕ ਤਿਲਕ,
ਚਰਨਾਂ ਦੀ ਧੂੜੀ ਮੱਥੇ ਦਾ ਤਿਲਕ ਬਣ ਕੇ
ਭਰਮ ਕਰਮ ਦਾ ਲੇਖ ਮਿਟਾਏ।
ਜਿਹੜੇ ਭਰਮ ਕਰਮ ਦੇ ਇਹ ਵਹਿਮ ਸੀ ਨਾ, ਉਹਨਾਂ ਨੂੰ ਖਤਮ ਕਰ ਦਿੱਤਾ। ਤਜ ਭਰਮ ਕਰਮ ਬਿਧ ਨਖੇਦ RAM ਨਾਮ ਲੇਹੀ, ਗੁਰੂ ਗ੍ਰੰਥ ਸੱਚੇ ਪਾਤਸ਼ਾਹ ਹਜ਼ੂਰ ਕਹਿੰਦੇ ਨੇ ਤਜ ਭਰਮ ਕਰਮ ਬਿਧ ਨਖੇਦ, ਆਹ ਕੰਮ ਚੰਗਾ ਹੈ, ਇਹ ਮਾੜਾ ਹੈ। ਜਿਵੇਂ ਆਪਾਂ ਕਰਦੇ ਨੇ ਬਾਹਰ ਨੂੰ ਜਾਣਾ ਹੁੰਦਾ ਤੇ ਕੁੜੀ ਛਿੱਕ ਮਾਰਦੇ ਕਹਿੰਦੇ ਤਾਂ ਗਲ ਘੁੱਟ ਦੇ ਕਿੱਡੀ ਕੜਮੀ ਉਂਤਰੀ, ਇਹ ਆਪਾਂ ਕਰਦੇ ਨਹੀਂ, ਇਹ ਕੋਈ ਸਿੱਖੀ ਹੈ? ਛਿੱਕ ਮਾਰ ਦਿੱਤੀ। ਜੇ ਮਿਲ ਪਿਆ ਅੱਗੋਂ ਲੰਬਰਦਾਰ ਤੇ ਕਹਿੰਦਾ ਬੇੜਾ ਗਰਕ ਹੋ ਗਿਆ ਜੀ, ਹੁਣ ਨਹੀਂ ਕੰਮ ਹੋਣਾ। ਤੇ ਜੇ ਮਿਲ ਪਈ ਬਾਲਣ ਦੀ ਪੰਡ ਤੇ ਫਿਰ ਵੀ ਤਾਪ ਚੜ੍ਹ ਗਿਆ। ਤੇ ਜੇ ਬੀਬੀ ਕਿਤੇ ਪਾਣੀ ਦਾ ਘੜਾ ਭਰੀ ਹੋਣ ਤਾਂ ਪਾਣੀ ਘੜੇ ਭਰਦੇ ਨਹੀਂ, ਕਹਿੰਦਾ ਗਿਆਨੀ ਜੀ ਅੱਜ ਸ਼ਗਨ ਹੋਇਆ ਹੀ। ਮੈਂ ਕਹਿੰਦਾ ਵੀ ਪਾਣੀ ਸ਼ਗਨ ਕਾਹਦਾ, ਪਾਣੀ ਡੁੱਬ ਕੇ ਮਰ ਜਾ, ਵੱਡਾ ਪਾਣੀ ਕਿ ਡੁੱਬ ਕੇ ਮਰ ਜਾ।
ਗੁਰਮੁਖੋ, ਆਪਾਂ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੇ ਸਿੱਖ ਹਾਂ, ਵਿਸ਼ਵਾਸ ਕਰਿਆ ਕਰੋ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੀ ਬਾਣੀ ਤੇ। ਸਗਨ ਅਪਸਗਨ ਤਿਸ ਕੋ ਲੱਗੇ ਜੇ ਚੀਤ ਨਾ ਆਵੇ। ਇਹ ਸਗਨ ਤੇ ਬਸਗਨ ਉਹਨਾਂ ਲੋਕਾਂ ਨੂੰ ਚੰਬੜਦੇ ਨੇ ਜਿਨ੍ਹਾਂ ਨੂੰ ਚਿੱਤ ਨਹੀਂ। ਆ ਮੇਰੇ ਨਾਲ ਡਰਾਈਵਰ ਆਇਆ, ਜਿਹਨੂੰ ਪੁੱਛ ਕੇ ਵੇਖਿਆ ਜੀ ਮੈਂ ਘਰੋਂ ਕਿਤੇ ਚੱਲਿਆ, ਕੰਮ ਸੀ ਕੋਈ ਜ਼ਰੂਰੀ, ਤੇ ਮੈਂ ਘਰੋਂ ਨਿਕਲਿਆ ਤੇ ਮੇਰੀ ਚਾਚੀ ਪਾਣੀ ਦੀ ਬਾਲਟੀ ਨਲਕੇ ਤੋਂ ਭਰ ਕੇ ਗਾਂਹ ਚੱਲੀ। ਥੋੜ੍ਹਾ ਜਿਹਾ ਗਾਂਹ ਹੋਇਆ ਤੇ ਇੱਕ ਬੀਬੀ ਬਾਲਣ ਲਈ ਆਵੇ, ਅੰਮ੍ਰਿਤ ਵੇਲਾ। ਮੇਰੇ ਨਾਲ ਹੀ ਸੁਲਤਾਨਵਿੰਡ ਦੇ ਨੰਬਰਦਾਰਾਂ ਦੀਆਂ ਪੰਡਤਾਂ ਦੀਆਂ ਪੈੜੀਆਂ ਨੇ, ਉੱਥੇ ਝੋਟਾ ਚੜ੍ਹਦਾ ਸੀ। ਮੈਂ ਡਰਾਈਵਰ ਨੂੰ ਆਖਿਆ ਵੀ ਗੁਰਮੁਖਾ ਕੋਈ ਗੱਲ ਨੋਟ ਕਰ। ਕਹਿੰਦਾ ਗਿਆਨੀ ਦੱਸੋ। ਮੈਂ ਆਖਿਆ ਬਾਲਣ ਮਾੜਾ ਹੁੰਦਾ ਈ, ਝੋਟਾ ਬੜਾ ਮਾੜਾ ਹੁੰਦਾ ਈ, ਪਾਣੀ ਚੰਗਾ ਹੁੰਦਾ ਈ, ਪਰ ਆਪਾਂ ਜਾਣਾ ਤੇ ਕੰਮ ਆਪਣਾ ਹੋ ਜਾਣਾ ਈ। ਉਹ ਹੋ ਗਿਆ। ਹੁਣ ਜਦੋਂ ਅਸੀਂ ਜਾਵਾਂਗੇ, ਉਹਨੇ ਬੁਲਾਇਆ ਤੇ ਕੰਮ ਕਿਉਂ ਨਾ ਹੋਵੇਗਾ। ਤੇ ਮੈਂ ਕਿਹਾ ਹੁਣ ਦੱਸਾਂ। ਕਹਿੰਦਾ ਜੀ ਗਿਆਨੀ ਜੀ ਮੈਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ, ਤੁਸੀਂ ਦੱਸੋ। ਮੈਂ ਕਿਹਾ ਜਿਹੜਾ ਪਾਣੀ ਦੀ ਬਾਲਟੀ ਆ ਨਾ ਬਾਲਣ ਤੇ ਪੈ ਗਈ ਤੇ ਬਾਲਣ ਠੰਡਾ ਹੋ ਗਿਆ, ਤੇ ਝੋਟੇ ਨੇ ਖਾਰੂ ਪਾਉਣਾ ਸੀ, ਉਹਨੇ ਵੀ ਘੁੱਟ ਪਾਣੀ ਪੀ ਲਿਆ ਤੇ ਉਹ ਵੀ ਰਮਾਨਾ ਟਿੱਕੇ ਬਹਿ ਗਿਆ। ਇਹ ਵਹਿਮ ਨੇ ਸਾਨੂੰ। ਮੈਂ ਤੁਹਾਨੂੰ ਨਿਮਰਤਾ ਸਹਿਤ ਬੇਨਤੀ ਕਰਾਂ ਜੀ, ਪਤਾ ਨਹੀਂ ਤੁਸੀਂ ਕਰਦੇ ਕਿ ਨਹੀਂ ਕਰਦੇ, ਜੇ ਕਰਦੇ ਤਾਂ ਕਰਿਆ ਕਰੋ। ਮੈਂ ਜਦੋਂ ਵੀ ਘਰੋਂ ਤੁਰਦਾ ਨਾ, ਗੱਡੀ 'ਚ ਬਹਿੰਦਿਆਂ ਸਾਰ ਸਭ ਤੋਂ ਪਹਿਲਾਂ ਮੈਂ ਕੰਮ ਕਰਦਾ ਨਾ, ਦੁਕਾਲੰਗ ਪ੍ਰਣਾਸੀ ਦਿਆਲੰਗ ਸਰੂਪੇ ਸਦਾ ਅੰਗ ਸੰਗੇ ਅਭੰਗੰ ਭੂਤੇ। ਤੇ ਗੁਰਮੁਖ ਅੱਜ ਤੱਕ ਕਦੇ ਵਿਘਨ ਨਹੀਂ ਜੇ ਪਿਆ। ਵਿਘਨ ਨਾ ਕੋਈ ਲਾਗਤਾ, ਇਹਦਾ ਇਹ ਨਹੀਂ ਵੀ ਮੈਂ ਫੰਨੇ ਖਾਂ, ਨਹੀਂ ਨਹੀਂ, ਵਿਘਨ ਨਾ ਕੋਈ ਲਾਗਤਾ ਪ੍ਰਭ ਅਰਦਾਸ। ਜਦੋਂ ਆਹ ਵਿੱਚ ਆ ਗਿਆ ਕਰਤਾ ਪੁਰਖ ਨ ਖਲੋਆ ਵਾਲ ਨਾ ਪਿੰਗਾ ਹੋਇਆ। ਜਿੱਥੇ ਗੁਰੂ ਨਾਨਕ ਦਾ ਹੱਥ ਹੈ ਉੱਥੇ ਵਿਘਨ ਕਾਹਦੇ, ਉੱਥੇ ਪਰੇਸ਼ਾਨੀਆਂ ਕਾਹਦੀਆਂ। ਆਪਾਂ ਪਰੇਸ਼ਾਨ ਹਾਂ। ਮੈਂ ਰੋਜ਼ ਹਰ katha 'ਚ ਬੋਲਦਾ, ਪਰਮੇਸ਼ਰ ਤੇ ਭੁੱਲਿਆ ਮੈਂ ਆਪਣ ਸਭੇ ਰੋਗ। ਆਪਾਂ ਭੁੱਲ ਗਏ ਇਹਨੂੰ। ਇਸ ਕਰਕੇ ਇੱਥੇ ਭਾਈ ਸਾਹਿਬ ਜੀ ਕਹਿੰਦੇ ਨੇ, ਚਰਨ ਰੇਣ ਮਸਤਕ ਤਿਲਕ ਭਰਮ ਕਰਮ ਦਾ ਲੇਖ ਮਿਟਾਏ। ਗੁਰੂ ਕੇ ਸਿੱਖਾਂ ਦੀ ਗੁਰਦੁਆਰੇ ਦੀ ਚਰਨ ਧੂੜ ਮੱਥੇ ਤੇ ਲਾ ਕੇ ਜਿਹੜੇ ਇਹ ਵਹਿਮ ਭਰਮ ਨੇ ਇਹ ਮਿਟਾ ਦਿੱਤੇ ਨੇ। ਜਿਵੇਂ ਆਪਾਂ ਕਹਿੰਦੇ ਵੀ ਕਾਕਾ ਪੜ੍ਹਨਾ, ਕਹਿੰਦਾ ਜੀ ਸਾਰੇ ਸਾਲ ਪੂਰੇ ਵਿੱਚ ਅਖੀਰਲਾ ਫਾਈਨਲ ਹੈ, ਐਤਕੀ ਫਾਈਨਲ ਦੇ ਪੇਪਰ ਦਿੱਤੇ ਤੇ ਫਿਰ ਮੈਂ ਭਾਈ ਸਾਹਿਬ BA ਕਰ ਜਾਂਗਾ। ਇਸ ਤਰ੍ਹਾਂ ਗੁਰਮੁਖੋ ਸਾਡੀ ਫਾਈਨਲ ਉਦੋਂ ਹੁੰਦੀ ਹੈ ਜਦੋਂ ਰਾਤ ਨੂੰ ਸੌਣ ਲੱਗਿਆ ਅਸੀਂ ਪੜ੍ਹਦੇ ਅੰਤਰਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ ਮੋਕੋ ਕਰ ਸੰਤਨ ਕੀ ਧੂਰੇ। ਹੇ ਵਾਹਿਗੁਰੂ, ਅੰਦਰ ਦੀ ਜਾਣਨ ਵਾਲਾ ਤੇ ਮੈਂ ਤੈਨੂੰ ਬੇਨਤੀ ਕਰਦਾ ਕਿਤੇ ਪਰਮੇਸ਼ਰ ਦੇ ਪਿਆਰਿਆਂ ਦੀ ਚਰਨ ਧੂੜ ਦੇ ਦੇ। ਗੁਰੂ ਪਾਤਸ਼ਾਹ ਕਿਰਪਾ ਕਰਨ।
ਚਰਨ ਅਦਕ ਲੈ ਆਚਮਨ।
ਸੋ ਇਸ ਪ੍ਰਕਾਰ ਜਿਹੜੀ ਚਰਨ ਧੂੜ ਹੈ ਲੈ ਕਰਕੇ ਲੈਣੀ ਤੇ ਜਿਹੜੀ ਚਰਨਾਮਰਤ ਹੈ ਉਹਨੂੰ ਆਪਾਂ ਛਕਣਾ। ਜਿਵੇਂ ਆਪਾਂ ਦਰਬਾਰ ਸਾਹਿਬ ਜਾਂਦੇ ਹਾਂ ਨਾ, ਆਪਾਂ ਹੀ ਪੜ੍ਹਦੇ ਚਰਨਾਮਰਤ ਸਿੱਖਾਂ ਪਲਾਇਆ। ਇਹਦੇ ਨਾਲ ਥੋੜ੍ਹਾ ਜਿਹਾ ਹੋਰ ਮੈਂ ਕਲੀਅਰ ਕਰ, ਇੱਥੇ ਤੁਸੀਂ ਕਈ ਕਨਫਿਊਜ਼ ਹੋ ਜਾਂਦੇ ਨੇ।
ਜਦੋਂ ਆਪਾਂ ਦਰਬਾਰ ਸਾਹਿਬ ਜਾਂਦੇ ਹਾਂ ਨਾ, ਉਦੋਂ ਜਿਹੜੀ ਉਹ ਚਵੱਚਾ ਬਣਿਆ, ਉਹਨੂੰ ਪਤਾ ਨਹੀਂ ਗੰਗ ਜਾਲੀ ਕੀ ਆਂਦੀ, ਮੈਨੂੰ ਭੁੱਲ ਗਿਆ ਲਫ਼ਜ਼, ਉੱਥੋਂ ਆਪਾਂ ਚੋਲਾ ਲੈਂਦੇ ਹਾਂ। ਜਦੋਂ ਅਸੀਂ ਚੋਲਾ ਲੈਂਦੇ ਹਾਂ ਤੇ ਕਈ ਸਾਨੂੰ ਸਿਆਣੇ ਬੰਦੇ ਕਹਿੰਦੇ ਵੀ ਭਾਈ ਸਾਹਿਬ ਚੋਲਾ ਨਾ ਲਓ। ਦੂਜੇ ਪਾਸੇ ਅਸੀਂ ਉਲਝ ਜਾਂਦੇ ਵੀ ਕਹਿੰਦੇ ਭਾਈ ਸਾਹਿਬ ਕਹਿ ਗਿਆ ਚਰਨਾਮਤ ਲੈ ਸਿੱਖਾਂ ਭਲਾਇਆ, ਹੁਣ ਚਰਨਾਮਤ ਹੈ, ਤੁਸੀਂ ਕਹਿੰਦੇ ਲਓ ਨਾ। ਉਹ ਗੁਰਮੁਖ ਪਿਆਰੇ ਕਹਿੰਦੇ ਵੀ ਗੁਰਮੁਖਾ ਹੈ ਤਾਂ ਠੀਕ, ਪਰ ਜਿਹੜਾ ਤੰਬਾਕੂ ਦੀਆਂ 3 ਬੀੜੀਆਂ ਲਾਉਂਦਾ ਉਹ ਵੀ ਇੱਥੇ ਪੈਰ ਧੋਂਦਾ ਹੀ, ਉਹ ਪਾਣੀ ਨਾ ਲਿਆ ਕਰੋ। ਬੇਅਮਰਤੀਏ ਨੇ ਵੀ ਉੱਥੇ ਪੈਰ ਧੋਤੇ ਨੇ। ਚਰਨਾਮਣ ਤਾਂ ਲੈਣੀ ਹੈ, ਪਰ ਤੰਬਾਕੂ ਪੀਂਦਾ ਉਹਦੇ ਪੈਰ ਧੋ ਕੇ ਆਪਾਂ ਪੀਵਾਂਗੇ? ਜਿਹੜਾ ਵਿਭਚਾਰੀ ਉਹਦੀ ਆਪਾਂ ਪੈਰ ਧੋ ਕੇ ਪੀਵਾਂਗੇ ਵੀ ਅਸੀਂ ਵੀ ਉਹੋ ਜਿਹੇ ਬਣ ਜਾਈਏ। ਇਸ ਕਰਕੇ ਅਸੀਂ ਇਹਨੂੰ ਕਹਿੰਦੇ ਵਤਰੇਕ ਬੁੱਧੀ, ਅਸੀਂ ਜਿਹਨੂੰ ਅੰਗਰੇਜ਼ੀ ਕਹਿੰਦੇ ਐਨਾਲਿਸਿਸ ਕਰਨਾ, ਅਸੀਂ ਚੰਗੇ ਤੇ ਮਾੜੇ ਦਾ ਨਿਰਣਾ ਕਰਨਾ ਹੈ, ਪਰ ਸਾਡੀ ਉਲਟੀ ਬਿਰਤੀ ਹੈ, ਚੰਗਿਆਈ ਆਲ ਕਰੇ ਬੁਰਿਆਈ ਹੋਏ ਸੇਰ। ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਬੋਲ, ਚੰਗਿਆਈ ਆਲ ਕਰੇ ਬੁਰਿਆਈ ਹੋਏ ਸੇਰ। ਚੰਗੇ ਕੰਮ ਤੇ ਆਪਾਂ ਦਲਿੱਦਰਾਂ ਦੇ, ਬੁਰੇ ਕੰਮ ਆਪਾਂ ਨੇ ਪਾਸੇ ਹੋ ਜਾ। ਆਪਾਂ ਨੂੰ ਕੋਈ ਆਖੇ ਨੇ ਵੀ ਗਿਆਨੀ ਸੁਖਮਨੀ ਸਾਹਿਬ ਦਾ ਪਾਠ ਕਰੋ, ਕਹਿੰਦੇ ਪਾਠ ਕਰਾ ਸੁਣਾ ਤਾਂ ਦਿਆਂ, ਭਾਈ ਸਾਹਿਬ ਲੰਮਾ ਬੜਾ ਮੇਰਾ ਸਾਹ ਜਾੜਦਾ ਹੈ। ਤੇ ਅਸੀਂ ਗਿਆਨੀ ਜੀ ਪ੍ਰੋਗਰਾਮ ਬਣਾਇਆ ਵੀ ਐਤਕੀ ਵਿਸਾਖੀ ਤੇ ਝਟਕਾ ਕਰਨਾ ਤੇ ਤੁਹਾਡੇ ਕੋਲੋਂ ਝਟਕਾ ਕਰਾਉਣਾ। ਕਹਿੰਦਾ ਲਿਆ ਮੈਂ ਹੁਣੇ ਕਰ ਦੇਣਾ। ਸੁਖਮਨੀ ਸਾਹਿਬ ਦਾ ਪਾਠ ਕਰਦਾ ਤੇ ਕਹਿੰਦਾ ਤਬੀਅਤ ਠੀਕ ਨਹੀਂ, ਖੰਘ ਜੀ ਆਉਂਦੀ ਹੈ, ਜਦੋਂ ਬੱਕਰੇ ਨੂੰ ਝਟਕਾਉਣਾ ਚੰਗਾ ਭਲਾ। ਚੰਗਿਆਈ ਆਲ ਕਰੇ ਬੁਰਿਆਈ ਹੋਏ ਸਿਰ। ਗੁਰਮੁਖ ਉਪਰਾਲਾ ਕਰਿਆ ਕਰੋ ਪਿੱਛੇ ਕਿਸੇ ਢੰਗ ਦੇ ਨਾਲ ਜਿਹੜਾ ਮਾੜਾ ਕੰਮ ਕਰਨ ਲੱਗਿਆ ਉਦੋਂ ਥੋੜ੍ਹਾ ਜਿਹਾ ਕਾਹਲਾ ਨਾ ਪਾਓ ਤੇ ਚੰਗਾ ਇਹਦੀ ਬਾਣੀ ਦੀ ਪੰਕਤੀ ਮੇਰੇ ਸਾਹਮਣੇ ਆ ਗਈ, ਨਹਿ ਬਲਮ ਧਰਮੰ ਬਲਮ ਪਾਪੰ। ਇਹ ਪੰਚਮ ਪਾਤਸ਼ਾਹ ਦਾ ਸ਼ਬਦ ਹੈ ਸੰਸਕ੍ਰਿਤੀ ਵਿੱਚ, ਨਹਿ ਬਲਮ ਧਰਮੰ ਬਲਮ ਪਾਪੰ। ਧਰਮ ਕਰਦਿਆਂ ਦੇਰੀ ਨਾ ਕਰ ਤੇ ਪਾਪ ਕਰਦਿਆਂ ਕਾਹਲਾ ਨਾ ਪਾਓ। ਇਹ ਕਿਉਂ ਉਲਟੀ ਗੱਲ ਆਖੀ? ਜੇ ਧਰਮ ਕਰਦਿਆਂ ਤੂੰ ਦੇਰੀ ਕਰੇਗਾ ਨਾ, ਹੋ ਸਕਦਾ ਘੜੀ ਕੁ ਨੂੰ ਤੇਰਾ ਮਨ ਬਦਲ ਜੇ ਤੇ ਤੂੰ ਉਹ ਨੇਕੀ ਕਰਨ ਤੋਂ ਰਹਿ ਜਾਏ। ਇਹ ਕਰ ਲਾ, ਪਤਾ ਨਹੀਂ ਮੰਨਦਾ। ਤੇ ਪਾਪ ਕਰਨ ਲੱਗਿਆਂ ਕਾਹਲਾ ਨਾ ਪਾਓ, ਕੀ ਪਤਾ ਹੁਣ ਤੂੰ ਕਾਹਲਾ ਪੈ ਗਿਆ ਤੇ 10 ਮਿੰਟਾਂ ਨੂੰ ਤੇਰਾ ਖਿਆਲ ਆਵੇ ਵੀ ਇਹ ਕੰਮ ਮਾੜਾ ਸੀ ਤੇ ਤੂੰ ਬਚ ਜਾਏ। ਮਾੜਾ ਕੰਮ ਕਰਨ ਲੱਗਿਆਂ ਕਾਹਲਾ ਨਾ ਪਾਓ ਤੇ ਚੰਗਾ ਕਰਨ ਲੱਗਿਆਂ ਦੇਰੀ ਨਾ ਕਰ। ਨਹਿ ਬਲਮ ਧਰਮੰ ਬਲਮ ਪਾਪੰ। ਇਸ ਪ੍ਰਕਾਰ ਕਹਿੰਦੇ ਚਰਨ ਕਮਲ
ਚਰਨਾਦਿਕ ਲੈ ਆਚਮਨ।
ਸੋ ਇਸ ਪ੍ਰਕਾਰ ਇਹ ਚਰਨ ਕਮਲ ਤਾਂ ਲੈਣੀ ਹੈ ਜਿਹੜੀ ਚਰਨ ਪੌਲ ਜਿਹੜੀ ਹਉਮੈ ਤੇ ਦੁਬਿਧਾ ਇਹ ਮਿਟ ਜਾਏ।